aqui é. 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 ਤੈਨੂੰ ਜੀ ਪ੍ਰਭੂ ਦੀ ਸਹਾਇ ਵਾਰੋ ਸ੍ਰੀ ਪ੍ਰਭੂ ਦੀ ਕੀ ਪਾਚਾਏ ਦਸਵੇਂ ਪ੍ਰਥਮ ਤਤੋ ਜੀ ਸਿਮਰਤਾ ਗੁਰੂ ਨਾਨਕ ਲਈ ਆਏ ਫਿਰ ਅੰਗਦ ਗੁਰਦੇ ਅਮਰਦਾਸ RAM DAS ਹੋਈ ਸਹਾਇ ਅਰਜਨ ਹਰਿ ਗੁਬਿੰਦ ਰಾವ್ ਸਿਮਰਉ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਭਈ ਹੈ ਜਿਸ ਦਿੱਤੇ ਸਾਹਿਬ ਗੁਕੇ ਗਾਏ ਏ ਗੁਰੂ ਬਾਹੁਰ ਸਮਰਿਆਇ ਕਰਨੋਂ ਨੇ ਆਵੈ ਤਾਇ ਸਭ ਥਾਈ ਹੋਏ ਸਹਾਈ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਈ ਦਸਾਂ ਪਾਤਸ਼ਾਹਿਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਤਰਕੇ ਬੋਲੋ ਜੀ ਪੰਜਾਬ ਪਿਆਰਿਆ ਚੋਹਾ ਸਾਹਿਬ ਜਗਿਆ ਚਾਲਿਆ ਮੁਖਿਆ ਹਰਿਆਂ ਜਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ ਵੈ ਛਗਿਆ ਦੀਪ ਚਲਾਈ ਤੇ ਗਵਾਹੀ ਦੇ ਅਣ ਦਿੱਠ ਕੀਤਾ ਜਨਾ ਪਿਆਰਿਆਂ ਸਤਿਆਰਿਆਂ ਦੀ ਕਮਾਈ ਦਾ ਧਿਆਨ ਤੁਰੀ ਖਾਲਸਾ ਜੀ ਬੋਲੋ ਜੀ ਜੇਨਾ ਸਿੰਘਾਂ ਸਿੰਘਣੀਆਂ ਧਰਮ ਰੇਸ਼ੀ ਸਿਰ ਦਿੱਤੇ ਬੰਦ ਬੰਨ ਘਟਾਏ ਕੌਪਰੀਆਂ ਲਵਾਈਆਂ ਚਿਰਕੜੀਆਂ ਤੇ ਚੜਿਆਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾ ਸਵਾਸਾਰਾ ਨਿਭਾਈ ਜਿਹੜਾ ਦੀ ਕਮਾਈ ਦਾ ਧਿਆਨ ਤੁਰ ਕੇ ਖਾਲਸਾ ਜੀ ਬੋਲੋ ਜੀ ਪੰਡਾ ਤਰਤਾ ਸਬੱਤ ਗੁਰਦੁਆਰਿਆਂ ਦਾ ਧਿਆਨ ਤੁਰ ਕੇ ਬੋਲੋ ਜੀ ਪ੍ਰਥਮੇ ਸਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਬੱਤ ਖਾਲਸਾ ਜੀ ਕੋ ਵਾਹਿਗੁਰੂ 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 ਜਿਤੇ ਆਵੇ ਜਿਤੇ ਆਵਨ ਕਾ ਸਦਕਾ ਸਰਬ ਸੁਖੋ ਵੀ ਦਾਦਾ ਖਾਲਸਾ ਰੀ ਸਾਹਿਬ ਤਹ ਤਰਛਿਆ ਰਿਆਏ ਦੀਗ ਤੀਗ ਫਤਿਹ ਬ੍ਰਜ ਕੀ ਪੈਰ ਪੰਥ ਕੀ ਦੀ ਜੀ ਸ੍ਰੀ ਸਾਹਿਬ ਜੀ ਸਹਾਈ ਖਾਲਸੇ ਜੀ ਕੇ ਬੋਲ ਵਾਲੇ ਬੋਲੋ ਜੀ ਚੱਕਾਨੋ ਸਿੱਖੇਦਾਨ ਕੇ ਸਦਾ ਨਿਹਤ ਸਦਾ ਨੰਦ ਬੀਕ ਦਾਨਵ ਸਾਹ ਦਾਨ ਪ੍ਰੋ ਸਾਦਾਨ ਦਾਨਾ ਸਿਰਦਾਨ ਨਾਮ ਦਾਨ ਸ੍ਰੀ ਅੰਮ੍ਰਿਤ ਸਰ ਸਾਹਿਬ ਜੀ ਦੇ ਦਰਸ਼ਨ ਚਨਾਨ ਚੌਕੀਆਂ ਝੰਡੇ ਬੁੰਗੇ ਜੋਗੋ ਜੋਗੇ ਅਟਲ ਧਰਮ ਕਾ ਜੈਕਾਰ ਬੋਲੋ ਜੀ ਸਿਕਾਣਾ ਮਨ ਨਿਵਾ ਮਕਤੂ ਜੀ ਮਤ ਪਤ ਦਾ ਰਾਖਾ ਭਵਾਹੇ ਗਰੂ ਏ ਆਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾ ਤਾਰ ਜੀ ਆ। ਸ੍ਰੀ ਅਨਕਣ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਖੁੱਲੇ ਦਰਸ਼ਨ ਦੇ ਲਾਰ। ਅਟੇ ਸੇਵਾ ਸੰਭਾਲਦਾ ਤਨ ਪ੍ਰੀਮ ਘਾਰੇ ਖਾਲਸਾ ਜੀ ਨੂੰ ਬਖਸ਼ੋ। ਜੇ ਨਿਮਾੜਿਆਂ ਦੇ ਮਾਣ ਨਤੜਿਆਂ ਦੇ ਤਾਣ ਨੇ ਉਟਿਆਂ ਦੇ ਊਟ। ਤਨ ਧਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹ ਮਹਾਰਾਜ ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਜੋਜੜੀ ਹੈ ਸਤਿਗੁਰੂ ਜੀ ਚਾਰ ਪੈਰ ਰਹਿਣਾ ਆਪ ਜੀ ਦੇ ਬਾਣੇ ਅੰਦਰ ਬਤੀਤ ਹੋਈ ਚਾਰ ਪੈਰ ਵਿਹਾੜਾ ਆਪਣੇ ਬਾਣੇ ਅੰਦਰ ਬਤੀਤ ਕਰਾਉਣਾ ਅਮਰ ਸ਼ਹੀਦ ਧਨ ਧਨ ਬਾਬਾ ਦੀਖ ਸਿੰਘ ਜੀ ਦੇ ਨਾਂ ਦੇ ਪਾਵਨ ਪਵਿੱਤਰ ਉਸਤਾਨਾ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਵਿਖੇ ਪਾਵਨ ਦਰਬਾਰੇ ਅੰਦਰ ਸਤਿਗੁਰੂ ਜੀ ਆਪ ਜੀ ਦੇ ਸੋਹਣੇ ਸਿੰਘਾਸਨ ਪਿਆਰ ਕੀਤੀ ਗਾਇਆ। ਆਪ ਜੀ ਕਿਰਪਾ ਕਰੋ ਸਿੰਘਾਸਨ ਆਪੇ ਪ੍ਰਕਾਸ਼ ਮਨ ਹੋ ਕਰਕੇ ਖੁੱਲੇ ਦਰਸ਼ਨ ਦੇਦਾਰ। ਪਾਵਨ ਪਰਮਾਨੰਦਿ ਸੁਖੀ ਸੰਗਤਾਂ ਕੋ కృਤਾਰਥ ਕਰੂ। ਦਰਬੇ ਆਈ ਸੰਗਤ ਦੇ ਦਰਹਾ ਹਾਜ਼ਰੀ ਕੈਲੁਰਤੇ ਕਾਵਨ ਸੇਵਾਵਾਂ ਦਰ ਪ੍ਰਵਾਨ ਕਰਨੀਆ। ਨਰੰਤਰੰ ਕਰਮ ਸਿੱਖੀ ਸਦਕ ਪ੍ਰੋਸਾ ਨਾਮ ਦਾਨ ਲਖਣਾ ਸ਼ੁਭ ਪਾਵਨਾਂ ਮੰ ਪੂਰੀਆਂ ਕਰਨੀਆਂ ਸਰਬੱਤ ਦੇ ਤਾਰਜ ਰਾਸ ਕਰਨੇ ਕਰੋ ਕਿਰਪਾ ਆਪ ਜੀ ਦੇ ਪਾਵਨ ਸਰੂਪ ਓ ਕਾਸਨ ਸਥਾਨ ਤੋ ਪ੍ਰਕਾਸ਼ ਸਥਾਨ ਦਿਲ ਜਾਨ ਦੀ ਆਗੇ ਆ ਬਖਸ਼ੋ ਰਸਤੇ ਜੰਦ ਸੰਗ ਸਹਾਈ ਹੋਣਾ ਸਹੀ ਪਿਆਰੇ ਮੇਰੇ ਜਿਨਾ ਮਿਲੇ ਆਪ ਜੀ ਦਾ ਨਾਮ ਸਿਤਿਆ ਵੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਰੇ ਸਰਵਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋਨਾ ka pū ana o